ਕਈ ਵਾਰ ਇਹ ਹੁੰਦਾ ਕਿ ਸੂਣ ਤੋਂ ਬਾਅਦ ਬਹੁਤ ਸਾਰੀਆਂ ਦਿੱਕਤਾਂ, ਬਿਮਾਰੀਆਂ ਹੋ ਸਕਦੀਆਂ ਜਾਨਵਰਾਂ ਦੀਆਂ, ਜਿਨ੍ਹਾਂ ਦੇ ਬਾਰੇ ਕਿਸ ਅ, ਪਸ਼ੂ ਪਾਲਕਾਂ ਨੂੰ ਪਤਾ ਹੋਣਾ ਚਾਹੀਦਾ।
ਜੀ। ਜੀ।
ਉਹ ਉਹਨਾਂ ਬਾਰੇ ਵੀ ਦੱਸ ਦਿਓ ਕਿ ਕਿਹੜੀ ਕਿਹੜੀ ਦਿੱਕਤਾਂ ਸਰੀਰ ਸੰਬੰਧੀ ਆ ਸਕਦੀਆਂ ਨੇ।
ਅ, ਬਿਲਕੁਲ ਸਹੀ ਜੀ, ਸਵਾਲ ਤੁਹਾਡਾ ਹੈਗਾ। ਸੂਣ ਤੋਂ ਬਾਅਦ ਸਭ ਤੋਂ ਜਿਹੜਾ ਪਹਿਲੀ ਗੱਲ ਜਿਹੜੀ ਆਪਾਂ ਸੂਤਕੀ ਬੁਖਾਰ ਤੋਂ ਸ਼ੁਰੂ ਕੀਤਾ ਸੀਗਾ।
ਠੀਕ ਹੈ।
ਆਮ ਤੌਰ ਦੇ ਉੱਤੇ ਸੂਤਕੀ ਬੁਖਾਰ ਸਭ ਤੋਂ ਵੱਧ ਜਿਹੜੀ ਇਮੀਡੀਏਟ ਬਿਮਾਰੀ ਆਉਂਦੀ ਹੈ, ਪਹਿਲਾਂ ਸੂਤਕੀ ਬੁਖਾਰ ਹੀ ਆਉਂਦਾ, ਜਿਹਦੇ 'ਚ ਪਸ਼ੂ ਅ, ਇੱਕ ਤਰ੍ਹਾਂ ਨਾਲ ਉਹ ਜਾਂ ਤਾਂ ਪਸ਼ੂ ਦੀ ਸ- ਅ, ਸ- ਖੁਰਾਕ ਨਹੀਂ ਸਹੀ ਹੈਗੀ ਤੇ ਜਾਂ ਅਸੀਂ ਉਹਨੂੰ ਕੈਲਸ਼ੀਅਮ ਵੱਧ ਮਾਤਰਾ 'ਚ ਦੇ ਦਿੱਤਾ ਸ਼ੁਰੂ ਦੇ ਵਿੱਚ। ਉਹਨਾਂ ਕੀ ਹੁੰਦਾ ਕਿ ਜਦੋਂ ਵੱਧ ਮਾਤਰਾ ਦਿੰਦਾ, ਜਦੋਂ ਅਸੀਂ ਬੌਲੀ ਚੋਨੇ ਆ, ਬੌਲੀ 'ਚ ਇੱਕ ਵੱਡਾ ਹਿੱਸਾ ਕੈਲਸ਼ੀਅਮ ਦਾ ਨਿਕਲ ਜਾਂਦਾ ਹੈਗਾ, ਜਿਹਦੇ ਕਰਕੇ ਅ, ਅਚਨਚੇਤ ਹੀ ਜਿਹੜਾ ਪਸ਼ੂ ਦਾ ਖੂਨ ਆ, ਖੂਨ ਦੇ ਵਿੱਚ ਜਿਹੜਾ ਕੈਲਸ਼ੀਅਮ ਦਾ ਲੈਵਲ ਆ ਦਸ ਮਿਲੀਗ੍ਰਾਮ ਅ, ਪ੍ਰਤੀ ਡੈਸੀਲੀਟਰ ਤੋਂ ਘਟ ਕੇ ਚਾਰ ਮਿਲੀਗ੍ਰਾਮ ਤੇ ਆ ਜਾਂਦਾ ਹੈਗਾ।
ਠੀਕ ਹੈ। ਠੀਕ।
ਇਹ ਇੰਨਾ ਘਟਣ ਕਰਕੇ ਪਸ਼ੂ ਦੀ, ਕਿਉਂਕਿ ਕੈਲਸ਼ੀਅਮ ਆ ਤੁਹਾਡੇ ਹੱਥਾਂ ਪੈਰਾਂ ਨੂੰ ਜਿਹੜਾ ਐਕਸ਼ਨ ਕਰਨ ਲਈ ਦਿੰਦਾ ਹੈਗਾ ਜਾਂ ਕੰਟਰੈਕਸ਼ਨ ਕਰਦਾ ਮਸਲ ਦੀ, ਜਦੋਂ ਉਹ ਨਹੀਂ ਰਿਹਾ ਤੇ ਪਸ਼ੂ ਨੇ ਜ਼ਮੀਨ ਤੇ ਬਹਿ ਗਿਆ। ਸੋ ਬਹੱਤਰ ਘੰਟਿਆਂ 'ਚ ਸੂਣ ਤੋਂ ਬਾਅਦ ਜਿਹੜਾ ਪਸ਼ੂ ਜ਼ਮੀਨ ਤੇ ਬਹਿ ਜਾਂਦਾ ਹੈਗਾ ਤੇ ਅਸੀਂ ਡਾਕਟਰ ਨੂੰ ਸੱਦਦੇ ਜਾਂ ਅਸੀਂ ਆਪ ਇੱਕ ਕੈਲਸ਼ੀਅਮ ਦੀ ਬੋਤਲ ਲਿਆਉਣੇ ਹੈਗੇ ਆ, ਪਸ਼ੂ ਦੇ ਸਿਹਤ ਦੇ ਹਿਸਾਬ ਨਾਲ ਇੱਕ ਜਾਂ ਦੋ ਲਾਉਣੇ ਬੋਤਲਾਂ। ਕਈ ਵਾਰ ਪਹਿਲੀ ਬੋਤਲ ਨਹੀਂ ਲੱਗਦੀ, ਪਸ਼ੂ ਉੱਠ ਕੇ ਖੜਾ ਹੋ ਜਾਂਦਾ।
ਹਾਂ।
ਇਹੀ ਸਭ ਤੋਂ ਇੱਕ ਜਿਹੜੀ ਬਿਮਾਰੀ ਮੁੱਖ ਤੌਰ ਤੇ ਆਉਂਦੀ। ਸੋ ਸਾਡੀ ਇਹਦੀ ਜੜ ਫਿਰ ਉਹੀ ਇੱਕੀ ਦਿਨਾਂ ਵਿੱਚ ਆ ਜੇ, ਉੱਥੇ ਅਸੀਂ ਧਿਆਨ ਰੱਖਣਾ ਤਾਂ ਕਿ ਇੱਥੇ ਨਾ ਹੋਵੇ।
ਹਾਂ, ਠੀਕ ਹੈ।